ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Prime Punjab TV ਤੇ ਮੈਂ ਹਾਂ ਪੁਸ਼ਪਿੰਦਰ ਸੈਣੀ। Punjab ਦੇ ਵਿੱਚ ਇਸ ਸਮੇਂ ਇੱਕ ਸੀਟ ਨੇ ਸਿਆਸਤ ਕਾਫੀ ਗਰਮਾਈ ਹੋਈ ਹੈ। ਵਿਰੋਧੀ ਤਾਂ ਆਪਣਾ ਜ਼ੋਰ ਲਗਾ ਹੀ ਰਹੇ ਨੇ, ਜਿਹੜੀ ਸੱਤਾ ਧਿਰ ਪਾਰਟੀ ਹੈ ਉਸ ਦੇ ਵੱਲੋਂ ਵੀ ਜ਼ੋਰਦਾਰ ਜਿਹੜਾ ਪ੍ਰਦਰਸ਼ਨ ਜਿਹੜਾ ਹੈ, ਦੱਸ ਦਈਏ ਕਿ ਜੋ ਉਮੀਦਵਾਰ ਦੇ ਹੱਕ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਹੈ ਉਹ ਕੀਤਾ ਜਾ ਰਿਹਾ ਹੈ। ਗੱਲ ਕਰ ਰਹੇ ਹਾਂ ਤਰਨਤਾਰਨ ਵਿਧਾਨ ਸਭਾ ਸੀਟ ਦੀ। ਦੱਸ ਦਈਏ ਕਿ ਇੱਥੇ ਬਾਈ ਇਲੈਕਸ਼ਨ ਗਿਆਰਾਂ ਨਵੰਬਰ ਨੂੰ ਹੋਣ ਜਾ ਰਹੀ ਹੈ। ਕਸ਼ਮੀਰ ਸਿੰਘ ਸੋਹਲ ਹੁਣਾਂ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਸਾਡੇ ਨਾਲ ਇਸ ਬਾਬਤ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਪ੍ਰੋਫੈਸਰ ਮਨਜੀਤ ਸਿੰਘ ਜੀ ਜੁੜੇ ਹੋਏ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, Prime Punjab TV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਇਸ ਸਮੇਂ ਜੇ Punjab ਦੀ ਸਿਆਸਤ ਦੀ ਗੱਲ ਕਰੀਏ ਤਾਂ ਕਾਫੀ ਗਰਮਾਈ ਹੋਈ ਹੈ, ਭਖੀ ਹੋਈ ਹੈ, ਕਿਉਂਕਿ ਤਰਨਤਾਰਨ ਦੇ ਵਿੱਚ ਗਿਆਰਾਂ ਨਵੰਬਰ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ। ਕੀ ਲੱਗਦਾ ਹੈ, ਤੁਹਾਡਾ ਤਜਰਬਾ ਕੀ ਕਹਿੰਦਾ ਹੈ, ਕਿੱਧਰ ਨੂੰ ਜਿਹੜਾ ਰੁਝਾਨ ਹੈ ਉਹ ਲੋਕਾਂ ਦਾ ਜਾ ਰਿਹਾ ਹੈ? ਕੀ ਲੱਗਦਾ ਹੈ ਕਿ ਜਿਹੜੀ ਇਹ ਜਿਮਨੀ ਚੋਣ ਹੈ, ਇਹ ਆਉਣ ਵਾਲ ਇਹ ਜਿਹੜੀਆਂ ਚੋਣ ਜਦ ਹੋਵੇਗੀ ਤਾਂ ਇਸ ਦਾ ਜਿਹੜਾ ਨਤੀਜਾ ਹੈ ਇਹ ਸੱਤਾ ਧਿਰ ਪਾਰਟੀ ਦੇ ਹੱਕ ਦੇ ਵਿੱਚ ਆਵੇਗਾ ਜਾਂ ਫਿਰ ਜਿਹੜੀਆਂ ਪਾਰਟੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮੌਕਾ ਜਿਹੜਾ ਹੈ ਉਹ ਮੁੜ ਤੋਂ ਜੋ ਹੈ ਸੱਤਾ ਦੇ ਵਿੱਚ ਆਉਣ ਦਾ, ਉਹਨਾਂ ਦੇ ਰਾਹ ਜਿਹੜੇ ਨੇ ਉਹ ਖੁੱਲ ਸਕਦੇ ਨੇ? ਤੁਹਾਡਾ ਤਜਰਬਾ ਕੀ ਕਹਿੰਦਾ ਹੈ?
ਨਹੀਂ, ਮੇਰੇ ਤਜਰਬੇ ਨੇ ਤੇ ਕੀ ਕਰਨਾ ਆ ਪੁਸ਼ਪਿੰਦਰ, ਜਿਹੜੀ ਗਰਾਊਂਡ ਦੀ ਰਿਐਲਿਟੀ ਆ ਆਪਾਂ ਨੂੰ ਉਹਦੇ ਤੇ ਰਿਫਲੈਕਟ ਕਰਨਾ ਪਊ ਕਿ ਲੋਕ ਉੱਥੇ ਦੇ ਕੀ ਸੋਚ ਰਹੇ ਆ। ਇਹ ਮੇਰੇ ਕੋਲ ਦੋ ਰਿਪੋਰਟਾਂ ਆਈਆਂ, ਇੱਕ ਤੇ ਅੱਜ ਹੀ ਆਈ ਆ ਮੇਰੇ ਸਾਹਮਣੇ, ਫੋਨ ਕਰਕੇ ਵੀ ਅਸੀਂ ਵੈਰੀਫਾਈ ਕੀਤਾ। ਇੱਕ ਰਿਪੋਰਟ ਪਰਸੋਂ ਦੀ ਹੈ, ਜਿਹੜਾ ਬਾਰਡਰ ਏਰੀਏ ਤੋਂ ਜਾ ਕੇ ਪਿੰਡੋਂ ਪਿੰਡੀ ਬੰਦੇ ਕੁਛ ਜਾ ਕੇ ਆਏ ਆ।
ਜੀ
ਉਹਨਾਂ ਦੀ ਰਿਪੋਰਟ ਇਸ ਕਿਸਮ ਦੀ ਹੈ ਕਿ ਜਿਹੜੇ ਤੇ ਸ਼ਹਿਰ ਵਿੱਚ ਹੈਗੇ ਆ, ਤਰਨਤਾਰਨ ਸ਼ਹਿਰ ਜਾਂ ਕੋਈ ਜਿਸ ਤਰੀਕੇ ਨਾਲ ਸ਼ਹਿਰੀ ਵੋਟ ਆ, ਉਹਦੇ 'ਚ ਮੁਕਾਬਲਾ ਇੰਜ ਲੱਗਦਾ ਕਿ ਜਿਵੇਂ ਅਕਾਲੀ ਦਲ ਤੇ ਕਾਂਗਰਸ ਦਾ ਹੋਵੇ। ਜਿਹੜੇ ਹੈਗੇ ਪੇਂਡੂ ਪੇਂਡੂ ਏਰੀਆ, ਮੁੱਖ ਤੌਰ ਤੇ ਪੇਂਡੂ ਏਰੀਆ ਆ, ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਨੱਬੇ ਪਰਸੈਂਟ ਤੋਂ ਵੱਧ ਉੱਥੇ ਸਿੱਖ ਵੋਟਰ ਆ, ਪੰਥਕ ਹਲਕਾ ਆ। ਤਾਂਹੀਏ ਇਹ ਜਿਹੜਾ ਹੋਣ ਵਾਲਾ ਹਰ ਹਰ ਹਰਮੀਤ ਸਿੰਘ ਸੰਧੂ ਜਿਹੜਾ ਪੱਟ ਕੇ ਲੈ ਗਏ ਅਕਾਲੀ ਦਲ ਵੱਲੋਂ ਆਮ ਆਦਮੀ ਪਾਰਟੀ ਵਾਲੇ, ਉਹ ਉੱਥੇ ਦੋ ਵਾਰ ਤੱਕੜੀ ਦੇ ਚੋਣ ਨਿਸ਼ਾਨ ਤੇ ਜਿੱਤਿਆ, ਇੱਕ ਵਾਰੀ ਆਜ਼ਾਦ ਵੀ ਜਿੱਤਿਆ।
ਜੀ ਜੀ
ਤੇ ਉਸ ਲਈ ਕਿਉਂਕਿ ਉਹ ਪੰਥਕ ਹਲਕਾ ਆ, ਇਸੇ ਕਰਕੇ ਹੀ ਪੰਥਕ ਹਲਕਾ ਹੋਣ ਕਰਕੇ ਹੀ ਅੰਮ੍ਰਿਤਪਾਲ ਨੂੰ ਲੋਕਾਂ ਨੇ ਵੱਡੇ ਪੱਧਰ ਤੇ ਵੋਟਾਂ ਪਾ ਕੇ ਉਦੋਂ ਜਿਤਾਇਆ।
ਜੀ।
ਇਸ ਇਸ ਲਈ ਜਦੋਂ ਹੁਣ ਮੁਕਾਬਲੇ ਦੀ ਗੱਲ ਜਿਹੜਾ ਤੁਹਾਡੀ ਵੀ ਮਨ ਵਿੱਚ ਕਿਉਰਿਓਸਿਟੀ ਹੈਗੀ ਆ ਤੇ ਔਰ ਸਾਡੇ ਸੁਣਨ ਵਾਲਿਆਂ ਦੇ ਵਿੱਚ ਹੁੰਦਾ ਕਿ ਉੱਥੇ ਕੀ ਹੋ ਰਿਹਾ, ਕੀ ਹੋ ਰਿਹਾ। ਦੇਖੋ, ਲਾਸਟ ਮੋਮੈਂਟ ਤੇ ਕੀ ਹੁੰਦਾ, ਸਰਕਾਰਾਂ ਕੀ ਕਰਦੀਆਂ, ਕਿੱਧਰ ਨੂੰ ਜਾਂਦਾ, ਉਹ ਤੇ ਜਦੋਂ ਲਾਸਟ ਮੋਮੈਂਟ ਦੇ ਜਿਹੜੇ ਪਿਛਲੇ ਤਿੰਨ ਦਿਨ ਹੋਣਗੇ, ਕੀ ਲੋਕ ਉਸ ਚੋਗੇ ਤੇ ਜਾਂਦੇ ਆ ਜਾਂ ਨਹੀਂ ਜਾਂਦੇ, ਇਹ ਦੇਖਣ ਵਾਲੀ ਗੱਲ ਹੋਊ। ਪਰ ਜੇ ਅਸੀਂ ਉਸ ਤਰ੍ਹਾਂ ਸਮਝੀਏ ਕਿ ਜਿਵੇਂ ਪੰਥ ਦੇ ਲੋਕ ਪੱਕੇ ਲੋਕ ਹੁੰਦੇ ਆ, ਪੰਥ ਦੇ ਲੋਕ ਪੈਸੇ ਨੂੰ ਵੋਟ ਨਹੀਂ ਪਾਉਂਦੇ, ਪੰਥ ਦੇ ਵੋਟ ਦਬਾਅ ਨੂੰ ਵੋਟ ਨਹੀਂ ਪਾਉਂਦੇ, ਜੇ ਇਸ ਤਰ੍ਹਾਂ ਸਮਝੀਏ ਤੇ ਫਿਰ ਪਿੰਡਾਂ ਵਿੱਚ ਝਾੜੂ ਤੇ ਤੱਕੜੀ ਦਾ ਮੁਕਾਬਲਾ, ਜਾਣੀ ਆਮ ਆਦਮੀ ਪਾਰਟੀ ਦਾ ਤੇ ਆਮ ਆਦਮੀ ਪਾਰਟੀ ਦਾ ਤੇ ਅਕਾਲੀਆਂ ਦਾ ਹੀ ਬੰਦਾ, ਅਕਾਲੀਆਂ ਦਾ ਅਕਾਲੀਆਂ ਦਾ ਮੁਕਾਬਲਾ ਕਹਿ ਲਓ ਕਿ ਹੁਣ ਇੱਕ ਰਾਤੋਂ ਰਾਤ ਥੋੜੀ ਬੰਦਾ ਬਦਲ ਗਿਆ।
ਹੂੰ
ਹੋਇਆ ਕੀ ਹੈ ਕਿ ਹਰਮੀਤ ਸਿੰਘ ਸੰਧੂ ਜਦੋਂ ਚਲੇ ਗਏ ਛੱਡ ਕੇ ਤੇ ਲੋਕਾਂ ਨੇ ਬੁਰਾ ਮਨਾਇਆ।
ਹੂੰ
ਬਹੁਤ ਸਾਰੇ ਅਕਾਲੀ ਜਿਹੜੇ ਉਹਨਾਂ ਨੂੰ ਵੋਟ ਪਾਉਂਦੇ ਸੀ ਉਹ ਤੇ ਵੋਟਰ ਤੇ ਪਿੱਛੇ ਰਹਿ ਗਏ, ਉਹ ਨਾਲ ਥੋੜੀ ਚਲੇ ਗਏ।
ਹੂੰ ਹੂੰ
ਝਾੜੂ ਵਾਲਿਆਂ ਦਾ ਇਸ ਵੇਲੇ ਕੋਈ ਬਹੁਤਾ ਚੜ੍ਹਤ ਨਹੀਂ ਹੈ, ਚੱਕ ਚੱਕ ਜਿਹੜਾ ਜਿਸ ਤਰ੍ਹਾਂ ਜਲੰਧਰ ਚ ਸੀ ਜਾਂ ਲੁਧਿਆਣੇ ਦੀ, ਲੁਧਿਆਣਾ ਪੱਛਮੀ ਦੀ ਚੋਣ ਸੀ, ਹੁਣ ਇਸ ਵੇਲੇ ਉਨੀ ਚੜ੍ਹਤ ਨਹੀਂ। ਕਿਉਂ? ਕਿਉਂਕਿ ਦੋ ਤਿੰਨ ਫੈਕਟਰ ਸੈਣੀ ਇਹੋ ਜਿਹੇ ਹੋ ਗਏ ਜਿਹਦੇ ਕਰਕੇ ਲੋਕਾਂ ਨੇ ਇਹਨਾਂ ਨਾਲੋਂ, ਲੋਕਾਂ ਦਾ ਇਹਨਾਂ ਨਾਲੋਂ ਮੋਹ ਭੰਗ ਹੋ ਗਿਆ।
ਹੂੰ
ਫਾਰ ਇੰਸਟੈਂਸ ਲੈਂਡ ਪੂਲਿੰਗ ਦਾ ਸਾਢੇ ਛੇ ਹਜ਼ਾਰ ਏਕੜ ਜ਼ਮੀਨ ਤੇ ਤੁਸੀਂ ਕਬਜ਼ਾ ਕਰਨ ਨੂੰ ਫਿਰਦੇ ਸੀਗੇ, ਕਿੰਨਾ ਸਾਢੇ ਛੇ ਹਜ਼ਾਰ ਤੋਂ ਵੀ ਮੈਨੂੰ ਹੁਣ ਭੁੱਲ ਗਿਆ, ਮੇਰੇ ਖਿਆਲ ਜ਼ਿਆਦਾ ਹੀ ਸੀਗਾ।
ਜੀ
ਤੇ ਉਹ ਵੱਡੇ ਪੱਧਰ ਤੇ ਜ਼ਮੀਨ ਜਿਹੜੀ ਹੈ ਤੁਸੀਂ ਇਕੱਠੀ ਕਰਕੇ ਤੇ ਉਹਦੇ 'ਚ ਬਿਲਡਰਾਂ ਨੂੰ ਦੇ ਕੇ ਪੈਸੇ ਪੂਸੇ ਕਰਨੇ ਸੀ, ਉਹ ਫੇਲ ਹੋ ਗਈ। ਉਹਦੇ 'ਚ ਅਕਾਲੀ ਦਲ ਨੇ ਉਦੋਂ ਆਪਣਾ ਪਿਉਂਤੜਾ ਥੋੜਾ ਮਜ਼ਬੂਤ ਕਰ ਲਿਆ, ਕਿਉਂਕਿ ਸਭ ਤੋਂ ਪਹਿਲਾਂ ਹਾਲ ਦਵਾਈ ਮਚਾਤੀ ਕਿ ਅਸੀਂ ਹੋਣ ਨਹੀਂ ਦੇਣਾ, ਜੇਲ੍ਹਾਂ ਭਰ ਦਿਆਂਗੇ, ਇਹ ਉਹ ਵਾਪਸ ਹੋ ਗਈ। ਉਦੋਂ ਬਾਅਦ ਇਹਨਾਂ ਨੇ ਕੋਸ਼ਿਸ਼ਾਂ ਤੇ ਕੀਤੀਆਂ ਪਰ ਚੱਲੀ ਨਹੀਂ। ਦੂਜਾ ਕੁਦਰਤੀ ਕਰੋਪੀ ਹੜ੍ਹਾਂ ਦੀ, ਉਹਦੇ 'ਚ ਦਿਖੇ ਹੀ ਨਹੀਂ ਕਿਤੇ। ਅਕਾਲੀ ਦਲ ਨੂੰ ਸਮਝ ਇਹ ਪੈ ਗਈ, ਉਹਨਾਂ ਨੇ ਬੜਾ ਵੇਲੇ ਸਿਰ ਆਪਣਾ ਕੈਂਡੀਡੇਟ ਸੁਖਵਿੰਦਰ ਕੌਰ ਰੰਧਾਵਾ ਹੁਣਾਂ ਨੂੰ ਖੜਾ ਕਰਤਾ ਸੀ, ਜਿਹੜੇ ਕਿ ਫੌਜੀ, ਧਰਮੀ ਫੌਜੀਆਂ ਦੇ ਪਰਿਵਾਰ ਚੋਂ ਆ, ਜਿਨ੍ਹਾਂ ਨੇ ਚੁਰਾਸੀ ਵੇਲੇ ਬਗਾਵਤ ਕੀਤੀ ਸੀ।
ਜੀ ਜੀ
ਉਸ ਕਿਸਮ ਦਾ ਉਹ ਵੀ ਇੱਕ ਪੰਥਕ ਬਹੁਤ ਪ੍ਰਾਈਡ ਵਾਲੀ ਗੱਲ ਸੀ ਜਿਹੜਾ ਕੈਂਡੀਡੇਟ ਨੂੰ ਲੱਭਿਆ। ਔਰ ਕੁਛ ਉਹਨਾਂ ਦੀ ਆਜ਼ਾਦ ਪਾਰਟੀ ਜਿਨ੍ਹਾਂ ਕੋਲ ਅੱਠ ਕੌਂਸਲਰ ਸੀਗੇ, ਕੁਝ ਤੀਹ ਚਾਲੀ ਪੰਚਾਇਤਾਂ ਵੀ ਨਾਲ, ਉਦੋਂ ਜਦੋਂ ਇਹ ਜੁਆਇਨ ਕੀਤੇ ਉਹਨਾਂ ਨੇ ਹੰਗਾਰਾ ਭਰਿਆ ਕਿ ਅਸੀਂ ਤੁਹਾਡੇ ਨਾਲ ਆ। ਇਸ ਕਰਕੇ ਉਹ ਇੱਕ ਕੈਂਡੀਡੇਟ ਵੇਲੇ ਸਿਰ ਖੜਾ ਕਰ ਲਿਆ ਸੀ ਅਕਾਲੀ ਦਲ ਨੇ ਔਰ ਸੋਚ ਸਮਝ ਕੇ ਕੀਤਾ।
ਜੀ
ਤੇ ਉਸ ਨੂੰ ਹੁਣ ਗਾਂਹ ਇਕੱਲਾ ਕੈਂਡੀਡੇਟ ਹੀ ਤੇ ਨਹੀਂ ਸੀ ਖੜਾ ਕਰਨਾ ਨਾ, ਉਸ ਨੂੰ ਮਜ਼ਬੂਤ ਕਿਵੇਂ ਕਰਨਾ, ਉਹ ਇਸ ਹੜ੍ਹਾਂ 'ਚ ਸੈਣੀ ਕਾਫੀ ਉਹਨਾਂ ਨੇ ਮਿਹਨਤ ਕੀਤੀ, ਡੀਜ਼ਲ ਦੇਣਾ, ਪੱਠੇ ਤੇ ਚਾਰਾ ਤੇ ਹੋਰ ਬੀਜ ਤੇ ਘਰਾਂ ਲਈ ਜੋ ਵੀ ਜਿੰਨਾ ਵੀ ਕਰ ਸਕਦੇ ਸੀ, ਕਿਉਂਕਿ ਉਹ ਆਫਟਰ ਆਲ ਪੋਲੀਟੀਕਲ ਪਾਰਟੀ ਉਹਨਾਂ ਨੂੰ ਅੱਗੇ ਜਿਮਨੀ ਚੋਣ ਦਿਖਦੀ ਸੀ।
ਜੀ
ਤੀਜਾ ਜਿਹੜਾ ਬੰਬ ਚੱਲ ਗਿਆ ਉਹ ਚੱਲ ਗਿਆ ਡੀਆਈਜੀ ਭੁੱਲਰ ਵਾਲਾ।
ਬਿਲਕੁਲ।
ਉਹ ਉਹਨੇ ਤੇ ਇਹਨਾਂ ਦਾ ਜਿਹੜੀ ਰਹਿੰਦੀ ਕਸਰ ਸੀ ਪੂਰੀ ਕਰਤੀ। ਉਹ ਇੱਕੋ ਹੀ ਇਹ ਵੱਡਾ ਗੁਰਜ ਲਈ ਫਿਰਦੇ ਸੀਗਾ, ਭ੍ਰਿਸ਼ਟਾਚਾਰ ਮੁਕਤ ਨਿਜ਼ਾਮ, ਤੇ ਉਹ ਪਤਾ ਲੱਗ ਗਿਆ ਕਿ ਇੱਥੇ ਤੇ ਅੰਬਾਰ ਲੱਗੇ ਭ੍ਰਿਸ਼ਟਾਚਾਰ ਦੇ, ਇੰਨੀ ਭ੍ਰਿਸ਼ਟ ਤੇ ਕੋਈ ਗੌਰਮੈਂਟ ਸੀਗੀ ਨਹੀਂ ਜਿੱਥੇ ਸੋਨਾ ਵੀ ਇੰਜ ਤੁਰਿਆ ਫਿਰਦਾ ਜਿਵੇਂ ਲੋਹਾ ਹੋਵੇ।
ਇਸ ਕਿਸਮ ਨਾਲ, ਯਾਨੀ ਢਾਈ ਕਿਲੋ ਸੋਨਾ ਥੋੜਾ ਆ, ਅੱਜ ਕੱਲ੍ਹ ਇੱਕ ਗ੍ਰਾਮ ਦਾ ਸਾਢੇ ਤੇਰਾਂ ਹਜ਼ਾਰ ਇੱਕ ਗ੍ਰਾਮ ਦੀ ਕੀਮਤ ਆ, ਤੇ ਇਹ ਹਾਲਾਤ ਆ।
ਜੀ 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 ਬਿਲਕੁਲ।
ਇਸ ਕਰਕੇ ਹੁਣ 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 ਸਵਾਲ ਇਹ ਪੈਦਾ ਹੋ ਗਿਆ ਕਿ ਇਹਨਾਂ ਹਾਲਾਤਾਂ 'ਚ ਇਹਨਾਂ ਦੀ ਪੋਜੀਸ਼ਨ ਕੀ ਹੋਊਗੀ। ਮੈਂ ਤੁਹਾਨੂੰ ਸਾਰੇ ਹੀ ਫੈਕਟਰ ਗਿਣਤੇ ਆ ਜਿਹਦੇ ਕਰਕੇ ਜਿਹੜੀ ਇੱਕ ਆਮ ਧਾਰਨਾ ਬਣੀ ਆ ਨਾ ਕਿ ਬਾਈ ਇਲੈਕਸ਼ਨ, ਖਾਸ ਕਰਕੇ ਜਦੋਂ ਇੱਕ ਅੱਧੀ ਬਾਈ ਇਲੈਕਸ਼ਨ ਹੋਵੇ, ਸਰਕਾਰ ਪੂਰੀ ਤਾਕਤ ਝੋਕ ਦਿੰਦੀ ਆ ਹਰ ਹਾਲਤ, ਜੇ ਨਾ ਵੀ ਜਿੱਤਣੀ ਹੋਵੇ ਤੇ ਸਸੋਦੀਆ ਦੇ ਹੱਲਾਸ਼ੇਰੀ ਦੇਣ ਵਾਂਗੂ ਕਿ ਸ਼ਾਮ ਦਾਮ ਦੰਡ ਭੇਦ ਝੂ ਦੰਡ ਭੇਦ ਝੂਠ ਸੱਚ ਲੜਾਈ ਝਗੜਾ ਜੋ ਵੀ ਕਰਨਾ ਹੋਵੇ ਤੁਸੀਂ ਤੇ ਚੋਣ ਜਿੱਤਣੀ ਜਿੱਤਣੀ, ਇਹ ਉਹਨਾਂ ਦੇ ਆਪਣੇ ਸ਼ਬਦ ਆ ਜਿਹੜੇ ਉਹ ਆਪਣੇ ਵਰਕਰਾਂ ਨੂੰ ਕਹੇ ਆ।
ਹਾਂ ਹਮ ਹਮ ਜੀ ਹਮ ਹਮ
ਫਿਰ ਉਹ ਇਹ ਸਾਰੀ ਗੱਲ ਤੇ ਉਤਰਨਗੇ ਪੁਸ਼ਪਿੰਦਰ, ਤਾਂ ਮੈਨੂੰ ਇੰਜ ਲੱਗਦਾ ਕਿ ਫਿਰ ਚੀਜ਼ਾਂ ਇਹ ਹੁਣ ਸਾਡੇ ਵੋਟਰਾਂ ਨੇ ਦੇਖਣਾ ਹੋਊਗਾ ਕਿ ਕੋਈ ਇਹ ਸਾਰੀ ਚੀਜ਼ 'ਚ ਆਉਣਾ, ਉਹਨਾਂ ਦੇ ਚੁੰਗਲ 'ਚ ਫਸਣਾ ਜਾਂ ਉਹਨਾਂ ਦਾ ਮੁਕਾਬਲਾ ਕਰਨਾ ਤੇ ਸੱਚ ਨਾਲ ਖੜੇ ਹੋਣਾ ਤੇ ਪੰਥ ਦੀ ਆਵਾਜ਼ ਨਾਲ ਖੜੇ ਹੋਣਾ।
ਜੀ ਜੀ ਹਮ ਹਮ
ਅਦਰਵਾਈਜ਼ ਇੰਜ ਸਮਝ ਲੱਗ ਰਿਹਾ ਕਿ ਬੀਜੇਪੀ ਤੇ ਕੋਈ ਬਹੁਤੀ ਸੀਨ 'ਚ ਹੈ ਨਹੀਂ, ਕਿਉਂਕਿ ਉਹ ਅਰਬਨ ਏਰੀਆ ਬਹੁਤਾ ਨਹੀਂ ਤੇ ਨਾ ਉਹਨਾਂ ਦਾ, ਹਾਲਾਂਕਿ ਆਰਐਸਐਸ ਦਾ ਉੱਥੇ ਕਾਫੀ ਪੈਨੀਟ੍ਰੇਸ਼ਨ ਹੈਗੀ ਆ, ਇਹ ਵੀ ਸਾਨੂੰ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਇਹ ਇਹ ਵੀ ਵੈਸੇ ਹੈਰਾਨੀ ਦੀ ਗੱਲ ਹੋਊਗੀ ਕਿ ਪੰਥ ਦੇ ਘਰ 'ਚ ਆਰਐਸਐਸ ਕਿਵੇਂ ਘੁਸਦੀ ਆ।
ਜੀ
ਖੈਰ ਉਹ ਚਲੋ ਬਾਅਦ ਦੀਆਂ ਗੱਲਾਂ। ਚੋਣਾਂ ਦਾ ਜਿੱਥੋਂ ਤੱਕ ਮਾਮਲਾ, ਪੇਂਡੂ ਹਲਕਿਆਂ ਦੇ ਵਿੱਚ ਝਾੜੂ ਤੇ ਤੱਕੜੀ ਤੇ ਜਿਹੜੇ ਸ਼ਹਿਰੀ ਹੋਣਗੇ, ਜੋ ਮੈਨੂੰ ਅੰਦਾਜ਼ਾ ਲੱਗਦਾ ਕਿ ਉੱਥੇ ਹੋ ਸਕਦਾ ਆ ਕਾਂਗਰਸ ਤੇ ਅਕਾਲੀ ਦਾ ਵੀ ਮੁਕਾਬਲਾ ਹੋਵੇ, ਪਰ ਹੁਣ ਇਹ ਨੈਟ ਰਿਜ਼ਲਟ ਕਿੱਧਰ ਨੂੰ ਜਾਂਦਾ ਇਹ ਅਜੇ ਥੋੜੇ ਜਿਹੇ ਅੱਠ ਦਸ ਦਿਨ ਪਏ ਆ ਤੇ ਦੇਖਦੇ ਆ।
ਹਮ ਹਮ ਹਮ
ਇੱਕੋ ਗੱਲ ਜਿਹੜੀ ਇਸ ਸਾਰੀ ਚੋਣ ਚੋਂ ਸਮਝ ਪੈਂਦੀ ਹੈ ਕਿ ਚਲੋ ਕਾਂਗਰਸ ਤੇ ਪਹਿਲਾਂ ਵੀ ਖੜੀ ਰਹੀ, ਝਾੜੂ ਦੀ ਤੇ ਬੱਲੇ ਬੱਲੇ ਸੀਗੇ, ਬਾਨਵੇਂ ਚੁਰਾਨਵੇਂ ਤਰਿਆਨਵੇਂ ਜਿੰਨੇ ਵੀ ਬਤਾਲੀ ਪਰਸੈਂਟ ਵੋਟਾਂ ਲੈ ਕੇ ਕੈਂਡੀਡੇਟ ਐਮਐਲਏ ਬਣ ਗਏ, ਉਹਨਾਂ ਦੀ ਤੇ ਇੰਨੀ ਚੜ੍ਹਤ ਕਦੀ ਜ਼ਿੰਦਗੀ 'ਚ ਨਹੀਂ ਬਣਨੀ ਜਿੰਨੀ ਬਣ ਗਈ ਆ ਨਾ, ਇਹ ਇਤਿਹਾਸ ਰਚਤਾ ਉਹਨਾਂ ਨੇ।
ਜੀ
ਤੇ ਅਕਾਲੀ ਦਲ ਸੀ ਜਿਹੜਾ ਬਿਲਕੁਲ ਹੀ ਹਾਸ਼ੀਆ ਤੇ ਚਲਾ ਗਿਆ ਸੀ, ਉਹ ਹੁਣ ਮੁਕਾਬਲੇ ਤੇ ਆਉਣ ਕਰਕੇ PUNJAB ਦੀ ਆਉਣ ਵਾਲੀ ਜਿਹੜੀ ਪੋਲਿਟਿਕਸ ਆ, ਸਾਨੂੰ ਲੱਗਦਾ ਉਹਦੇ 'ਚ ਵੀ ਪਰਤਾਓ ਤੁਹਾਨੂੰ ਨਜ਼ਰ ਆਊਗਾ।
ਜੀ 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 ਕੀ ਲੱਗਦਾ ਹੈ ਤੁਹਾਨੂੰ ਪ੍ਰੋਫੈਸਰ ਮਨਜੀਤ ਸਿੰਘ ਜੀ ਕਿ ਜਿਹੜੇ ਦਲ ਬਦਲੂ ਨੇ ਉਹਨਾਂ ਨੂੰ ਲੋਕ ਜਿਹੜੇ ਨੇ ਉਹ ਪਸੰਦ ਕਰ ਰਹੇ ਨੇ? ਕਿਉਂਕਿ ਜੇ ਅਸੀਂ ਗੱਲ ਕਰੀਏ ਆਪ ਦਾ ਉਮੀਦਵਾਰ ਹੈ ਜਿਹੜਾ ਹਰਮੀਤ ਸਿੰਘ ਸੰਧੂ, ਉਹ ਵੀ ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋਏ। ਇਸ ਤੋਂ ਇਲਾਵਾ ਜੇ ਬੀਜੇਪੀ ਦੇ ਕੈਂਡੀਡੇਟ ਦੀ ਗੱਲ ਕਰੀਏ ਹਰਜੀਤ ਸਿੰਘ ਸੰਧੂ, ਤਾਂ ਉਹ ਵੀ ਅਕਾਲੀ ਦਲ ਤੋਂ ਛੱਡ ਕੇ ਬੀਜੇਪੀ 'ਚ ਗਏ। ਕੀ ਲੱਗਦਾ ਹੈ ਇਹਨਾਂ ਦਲ ਬਦਲੂਆਂ ਨੂੰ ਲੋਕ ਪਸੰਦ ਕਰਨਗੇ?
ਅਕਾਲੀ ਦਲ ਤੇ ਇੱਕ ਇਹੋ ਜਿਹੀ ਰਾਜਨੀਤੀ ਦੀ ਨਰਸਰੀ ਆ ਜਿੱਥੋਂ ਬਹੁਤ ਹੀ ਲੀਡਰ ਸਪਲਾਈ ਹੋਏ ਆ। ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਵੀ ਅਕਾਲੀ ਦਲ 'ਚ ਜਾ ਵੜੇ ਸੀਗੇ, ਜਾਂ ਬਹੁਤ ਸਾਰੇ ਵੱਡੇ ਵੱਡੇ ਕਾਂਗਰਸ ਦੇ ਲੀਡਰ ਸ਼ੁਰੂਆਤੀ ਦੌਰ ਵਿੱਚ ਵੀ ਉਹ ਇਹ ਅਕਾਲੀ ਚੋਂ ਆਏ।
ਜੀ
ਮਤਲਬ ਇਹ ਬੜੀ ਐਸੀ ਇੱਕ ਦਿਨ ਗਿਣਤੀ ਕਰ ਰਹੇ ਸੀ ਤੇ ਵੈਸੇ ਤੇ ਇਹ ਚੰਗੀ ਨਰਸਰੀ ਹੈ ਕਿਉਂਕਿ ਅਕਾਲੀ ਜਿਹੜੇ ਸੰਸਕਾਰ ਜੇ ਨਾਲ ਲੈ ਕੇ ਦੂਜੀਆਂ ਪਾਰਟੀਆਂ 'ਚ ਜਾਣ ਤੇ ਚੰਗੀ ਗੱਲ ਹੈ।
ਜੀ
ਪਰ ਅੱਜ ਦੇ ਜਿਹੜੇ ਹਾਲਾਤ ਆ, ਅੱਜ ਤੇ ਬਿਜ਼ਨਸ ਆ, ਇਹ ਕੇਜਰੀਵਾਲ ਤੇ ਇੱਕ ਬਿਜ਼ਨਸਮੈਨ ਆ, ਉਹਦੇ ਲਈ ਰਾਜਨੀਤੀ ਦੇਸ਼ ਸੇਵਾ ਨਹੀਂ ਹੈਗੀ। ਉਹਦੇ ਲਈ ਰਾਜਨੀਤੀ ਤੇ ਬਿਲਕੁਲ ਹੀ ਬਿਲਕੁਲ ਕਿੱਥੋਂ ਕਿੱਥੋਂ ਕਿੰਨਾ ਪੈਸਾ ਲੁੱਟਣਾ ਆ, ਉਹ ਉਹਦੀ ਰਾਜਨੀਤੀ ਹੈਗੀ ਆ। ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਹਾਂ, ਪੈਸੇ ਕਿੱਥੇ ਜਾਣੇ ਸੀ? ਭੁੱਲਰ ਦੇ ਸੱਤ ਕਰੋੜ, ਸਾਢੇ ਸੱਤ ਕਰੋੜ ਜਾਂ ਹੋਰ ਸਾਰਾ ਇਹ ਪੈਸਾ ਦਿੱਲੀ ਨੂੰ ਹੀ ਜਾਣਾ ਸੀ, ਹੋਰ ਕਿੱਥੇ ਜਾਣਾ ਸੀਗਾ?
ਹੂੰ ਹੂੰ
ਸੋਨਾ ਸਾਨਾ ਵੀ ਜਾਣਾ ਹੋਊਗਾ, ਰੱਬ ਜਾਣੇ ਹੁਣ ਕਿਹੜੇ ਕਿਹੜੇ ਰੂਪ ਚ ਕੀ ਕੁਝ ਜਾਣਾ ਸੀ। ਇਹ ਤੇ ਭੁੱਲਰ ਨੂੰ ਖੁੱਲ੍ਹ ਕੇ ਦੱਸਣਾ ਚਾਹੀਦਾ ਵੀ ਮੈਂ ਤੇ ਵੀ ਆਪਣੇ ਲਈ ਨਹੀਂ ਸੀ ਕੁਝ ਰੱਖਦਾ, ਮੈਨੂੰ ਕੋਟਾ ਲੱਗਦਾ ਸੀ, ਮੈਂ ਭੇਜ ਰਿਹਾ ਸੀ। ਹੋਰ ਵੀ ਬੰਦੇ ਹੌਲੀ ਹੌਲੀ ਸਾਹਮਣੇ ਆਉਣਗੇ, ਜਿਹੜੇ ਜਿਹੜੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ ਨਾ, ਇਹ ਸਾਹਮਣੇ ਆਊਗੀ। ਇਸ ਕਰਕੇ ਮੋਟੇ ਤੌਰ ਤੇ ਇਹ ਹੈ ਕਿ ਜਿਹੜੀ ਤੁਹਾਡਾ ਸਵਾਲ ਹੈਗਾ ਕਿ ਇਹਦਾ ਕੀ ਬਣੂਗਾ, ਇਹਨਾਂ ਦਾ ਕੀ ਹੋਊਗਾ, ਮੇਰੇ ਮੇਰੇ ਮੁਤਾਬਕ ਜਿਹੜਾ ਆ ਕਿ ਇਹ ਕਾਫੀ ਉਖੜ ਚੁੱਕੇ ਆ ਤੇ Punjab ਦੇ ਵਿੱਚ ਜਿਹੜੀ ਪੰਥਕ ਸੋਚ ਆ ਉਹ ਪਹਿਲਾਂ ਨਾਲੋਂ, ਹਾਲਾਂਕਿ ਉਹ ਵੀ ਕਾਫੀ ਜਗ੍ਹਾ ਤੇ ਵਿਖੜੀ ਆ, ਕਾਫੀ ਜਗ੍ਹਾ ਤੇ ਖਿੰਡਰੀ ਹੋਈ ਆ। ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ ਜੀ, ਹਾਲਾਂਕਿ ਚਲੋ ਉਹਨਾਂ ਦਾ ਕੋਈ ਉਸ ਕਿਸਮ ਦੀ ਮਾਸ ਅਪੀਲ ਨਹੀਂ ਹੈ, ਕੁਝ ਏਰੀਏ 'ਚ ਅਪੀਲ ਹੈ। ਆ ਨਵਾਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਵਾਲਾ ਅਕਾਲੀ ਦਲ, ਇਹ ਇਹਨਾਂ ਨੂੰ ਸੋਚ ਕੇ ਕਰਨਾ ਚਾਹੀਦਾ ਸੀਗਾ।
ਹੂੰ ਹੂੰ ਜੀ ਜੀ
ਖੈਰ ਨਵਾਂ ਤੇ ਕੁਝ ਨਹੀਂ ਆ, ਉਧਰੋਂ ਬੰਦੇ ਕੱਢ ਕੇ ਇੱਧਰ ਪਾ ਲਏ, ਉਹਦੇ ਨਾਲ ਫਰਕ ਥੋੜੀ ਪੈਂਦਾ।
ਜੀ
ਉਹਦੇ ਬੰਦੇ ਜਿਹੋ ਜਿਹੇ ਅਕਾਲੀ ਦਲ ਉਹੋ ਜਿਹਾ। ਹੁਣ ਰਹੀ ਗੱਲ ਕਿ ਦਲ ਬਦਲੂ ਦੀ ਜਿਹੜੀ ਪੱਟਣ ਵਾਲੀ ਗੱਲ ਆ, ਉਹ ਇੱਧਰੋਂ ਪੱਟ ਕੇ ਜਿਹੜਾ ਲਿਆਂਦਾ ਤੁਸੀਂ ਦੋਵਾਂ ਦਾ, ਹਰਜੀਤ ਦਾ ਤੇ ਹਰ ਹਰਮੀਤ ਦਾ, ਦੋਵਾਂ ਦਾ ਨਾਂ ਲਿਆ, ਸੰਧੂ ਦੋਵੇਂ ਹੈਗੇ ਆ।
ਹੂੰ ਜੀ
ਇਹ ਤੇ ਦੇਖੋ, ਇਹ ਦੇਖੋ ਲੋਕ ਇਸ ਗੱਲ ਨੂੰ ਹੌਲੀ ਹੌਲੀ ਸਮਝਣ ਲੱਗੇ ਆ, ਪਰ ਇਹ ਗੱਲ ਮੈਨੂੰ ਲੱਗਦਾ ਕੇਜਰੀਵਾਲ ਨੂੰ ਅਜੇ ਸਮਝ ਨਹੀਂ ਪਈ। ਪਹਿਲਾਂ ਚਲਾਕੀਆਂ ਚੱਲ ਗਈਆਂ, ਉਹ ਚਲਾਕੀਆਂ ਹੋਰ ਉਮੀਦ ਚੋਂ ਚੱਲੀਆਂ ਸੀ, ਪਰ ਹੁਣ ਲੋਕ ਇਹਨਾਂ ਦੀ ਜੋ ਅੱਜ ਅਕਸ ਦੀ ਪ੍ਰੋਬਲਮ ਆ ਲੋਕਾਂ ਦੇ ਉੱਤੇ, ਜਿਹੜੀ ਖਾਸ ਕਰ ਦਿੱਲੀ ਵਾਲੀ ਲੀਡਰਸ਼ਿਪ ਤੇ ਇੰਨੀ ਬੇਵਿਸ਼ਵਾਸੀ ਹੈ, ਇਹਨਾਂ ਨੂੰ ਅਜੇ ਸ਼ਾਇਦ ਸਮਝ ਨਹੀਂ ਕਿ ਉਹ ਇਹਨਾਂ ਚਲਾਕੀਆਂ ਨੂੰ ਪੱਟ ਕੇ ਲੀਡਰ ਦੂਜੇ ਪਾਸੇ ਲਿਜਾਣੇ, ਉਹ ਬਿਲਕੁਲ ਇਸ ਗੱਲ ਨੂੰ ਨਾ ਪਸੰਦ ਕਰ ਰਹੇ ਆ। ਉਹਨਾਂ ਦਾ ਇਸ ਗੱਲ ਤੇ ਗੁੱਸਾ ਆ, ਉਹਨਾਂ ਦਾ ਇਸ ਗੱਲ ਤੇ ਸਖਤ ਇਤਰਾਜ਼ ਆ, ਔਰ ਜਿਹਦਾ ਤੁਹਾਨੂੰ ਵੋਟਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਐਕਸੈਪਟ ਕਿ ਪਤਾ ਨਹੀਂ ਹੈ ਹੁਣ ਪੁਲਿਸ ਦੇ ਜ਼ੋਰ ਨਾਲ ਕੱਲੇ ਕੱਲੇ ਪਿੰਡ ਦੇ ਵਿੱਚ ਕੱਲਾ ਕੱਲਾ ਇੱਕ ਇੱਕ ਐਮ ਐਲ ਏ ਬਿਠਾਇਆ ਹੋਵੇ, ਭਈ ਸਾਰਾ ਕੁਝ ਜੋ ਹੁੰਦਾ ਹੈ, ਜੋ ਜੋ ਸਿਸੋਦੀਆ ਨੇ ਕਹਿ ਹੀ ਦਿੱਤਾ, ਸ਼ਾਮ ਦਾਮ ਦੰਡ ਭੇਤ, ਜੇ ਸਾਰਾ ਕੁਝ ਚਲਾ ਕੇ ਲੋਕ ਸੱਚੀ ਮੁੱਚੀ ਨਿੰਮੋ ਝੂਣੇ ਜੇ ਕਰਕੇ, ਬਿਆਸਰੇ ਜੇ ਕਰਕੇ ਵੋਟਾਂ ਪਵਾ ਲਈਆਂ ਜਾਣ ਤੇ ਗੱਲ ਅਲੱਗ ਆ।
ਹੂੰ ਹੂੰ
ਜੇ ਨਾਰਮਲ ਹਾਲਾਤਾਂ 'ਚ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏ ਤੇ ਸਭ ਤੋਂ ਵੱਧ ਜਿਹੜੀ ਇਸ ਵੇਲੇ ਖਸਤਾ ਹਾਲਤ ਜਾਂ ਚੁਣੌਤੀਪੂਰਵਕ ਹਾਲਤ ਆ, ਉਹ ਰੂਲਿੰਗ ਆਮ ਆਦਮੀ ਪਾਰਟੀ ਦੀ ਆ ਤਰਨਤਾਰਨ ਦੇ ਵਿੱਚ। ਬਾਕੀ ਦੀਆਂ ਦੀਆਂ ਤੇ ਸਟੇਕਸ ਪਹਿਲਾਂ ਹੀ ਬਹੁਤ ਨਹੀਂ ਸੀ, ਤੇ ਜੇ ਬਾਕੀ ਹਾਂ ਇਸ ਕਰਕੇ ਜਿਨ੍ਹਾਂ ਦੀਆਂ ਸਟੇਕਸ ਨਹੀਂ ਸੀ ਉਹਨਾਂ ਨੂੰ ਤੇ ਥੋੜਾ ਜਿਹਾ ਉੱਥੋਂ ਰਾਹਤ ਹੀ ਮਿਲੂਗੀ।
ਹੂੰ ਹੂੰ
ਜੋ ਸਭ ਤੋਂ ਵੱਧ ਇਹਨਾਂ ਨੇ ਆਪਣੀ ਇੱਜ਼ਤ ਬਰਕਰਾਰ ਰੱਖਣੀ ਆ, ਆਪਣੀਆਂ ਵੋਟਾਂ ਰੱਖਣੀਆਂ, ਕਿਉਂਕਿ ਇਹਨਾਂ ਦੇ ਕੈਂਡੀਡੇਟ ਦੇ ਡੈਥ ਹੋਣ ਤੋਂ ਬਾਅਦ ਹੀ ਸੋਹਲ, ਕਸ਼ਮੀਰ ਸਿੰਘ ਸੋਹਲ ਦੇ, ਤੇ ਉਹਦੀ ਸੀਟ ਹੀ ਖਾਲੀ ਹੋਈ ਹੈ।
ਬਿਲਕੁਲ
ਤੇ ਜੇ ਦੂਜਿਆਂ ਨੂੰ ਚਲੇ ਜਾਂਦੀ ਆ, ਮੈਂ ਇੱਕ ਗੱਲ ਕਹਿ ਦੇਣਾ, ਜਿਹਦਾ ਇੱਕ ਅਸਾਰ ਬਣਦੇ ਜਾ ਰਹੇ ਆ, ਜੇ ਚਲੇ ਗਈ ਤਾਂ ਫੇਰ ਇਹਨਾਂ ਲਈ ਜਿਹੜਾ ਬਾਕੀ ਸਾਲ ਡੇਢ ਸਾਲ ਕੱਟਣਾ ਬਹੁਤ ਔਖਾ।
ਬਿਲਕੁਲ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਹੈ ਕਿ ਸੱਤਾ ਧਿਰ ਦੇ ਲਈ ਇਹ ਇੱਕ ਮੁੱਛ ਦਾ ਸਵਾਲ ਬਣ ਗਈ ਹੋਈ ਹੈ ਇਹ ਵਾਲੀ ਸੀਟ, ਕਿਉਂਕਿ ਉਹ ਸੱਤਾ ਧਿਰ ਹੈ, ਇਸ ਸਮੇਂ ਸੱਤਾ ਦੇ ਵਿੱਚ ਹੈ। ਜੇਕਰ ਉਹ ਸੀਟ ਹੈ ਨਹੀਂ ਜਿੱਤਦੀ, ਉਹਨਾਂ ਦਾ ਹੀ ਉਮੀਦਵਾਰ ਸੀਗਾ ਇਸ ਸੀਟ ਤੋਂ ਜਿਨ੍ਹਾਂ ਦਾ ਦੇਹਾਂਤ ਹੋ ਗਿਆ, ਸੀਟ ਖਾਲੀ ਹੋਈ, ਜੇਕਰ ਮੁੜ ਤੋਂ ਉਹਨਾਂ ਦੇ ਪਾਲੇ ਦੇ ਵਿੱਚ ਇਹ ਸੀਟ ਨਹੀਂ ਡਿੱਗਦੀ ਤਾਂ ਫਿਰ ਤਾਂ ਸਵਾਲ ਤਾਂ ਕਈ ਤਰ੍ਹਾਂ ਦੇ ਖੜੇ ਹੋਣਗੇ। ਦੋ ਹਜ਼ਾਰ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਵੀ ਚਿੰਤਾ ਜਿਹੜੀ ਆ ਉਹ ਖੜੀ ਹੋ ਜਾਵੇਗੀ ਪਾਰਟੀ ਦੇ ਲਈ।
ਦੇਖੋ, ਸ਼ਰਮ ਜਾਂ ਕਿਸੇ ਕਿਸਮ ਦੀ ਦੁਚਿੱਤੀ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹੜੇ ਸੋਚਦੇ ਆ। ਇਹ ਸੋਚਦੇ ਤੇ ਹੈ ਅੱਜ ਕੱਲ੍ਹ ਦੇ ਲੀਡਰ, ਖਾਸ ਕਰਕੇ ਜਿਹੜੀ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ, ਜਿਹੜੀ ਦਿੱਲੀ ਵਾਲੀ ਇਹਨਾਂ ਦੀ ਲੀਡਰਸ਼ਿਪ ਹੈ, ਪਰ ਉਹ ਬਿਲਕੁਲ ਇਸ ਨੂੰ ਮਕੈਨੀਕਲ ਢੰਗ ਨਾਲ, ਕਿੰਨੇ ਪੈਸੇ ਖਰਚ ਹੋ ਗਏ, ਕਿੰਨੇ ਪੈਸੇ ਲਾਤੇ, ਕਿੰਨੇ ਪੈਸੇ ਹੋਰ ਬਣਾਉਣੇ ਆ, ਕਿੱਥੇ ਕਿੱਥੇ ਲਾਉਣੇ ਆ, ਰਾਜਨੀਤੀ ਸਿੱਧਾ ਸਿੱਧਾ। ਉਹ ਖੁਦ ਅਗਰਵਾਲ ਆ, ਮਤਲਬ ਕੇਜਰੀਵਾਲ, ਉਹਨਾਂ ਦੀ ਜਿਹੜੀ ਬਰਾਦਰੀ ਆ ਉਹ ਅਗਰਵਾਲ ਆ, ਤੂੰ ਆਪ ਕਹਿੰਦੇ ਆ ਅਗਰਵਾਲ ਜਾਣਦਾ ਪੈਸੇ ਕੈਸੇ ਬਣਾਣੇ ਆ, ਮੈਂ ਅਗਰਵਾਲ ਕਾ ਪੁੱਤ ਹੂੰ, ਉਹ ਆਪਣੇ ਭਾਸ਼ਣਾਂ 'ਚ ਆਪ ਕਹਿੰਦੇ ਆ। ਉਹ ਪੈਸੇ ਬਣਾਉਣੇ ਜਾਣਦਾ ਤੇ ਉਹਨਾਂ ਨੂੰ ਇਹ ਲੱਗਦਾ ਕਿ ਇੱਥੇ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ PUNJAB ਹੀ ਆ ਤੇ ਇੱਥੋਂ ਜਿੰਨੇ ਵੀ ਲੁੱਟੇ ਜਾਣ ਥੋੜੇ ਆ। ਅਗਲੇ ਪਹਿਲੇ ਵੀ ਲੁੱਟ ਕੇ ਲੈ ਗਏ ਆ, ਹੁਣ ਬਥੇਰੇ ਫੇਰੇ ਲੁੱਟਣ, ਇਸ ਗੱਲ ਦੀ ਮਨਸ਼ਾ ਹੈਗੀ ਆ। ਇਹ ਇਸ ਵੇਲੇ ਜਿਹੜੇ ਲੋਕ ਹੈਗੇ ਪੁਸ਼ਪਿੰਦਰ, ਉਹ ਇਸ ਗੱਲ ਤੇ ਰਿਐਕਟ ਕਰਨਗੇ, ਓਨਾ ਸੌਖਾ ਇਹਨਾਂ ਲਈ ਨਹੀਂ ਹੈ। ਇਹਨਾਂ ਨੂੰ ਪਤਾ ਹੈ ਇਹਨਾਂ ਗੱਲਾਂ ਦਾ, ਪਰ ਇਹ ਜ਼ੋਰ ਫਿਰ ਵੀ ਉਹਦੇ ਬਾਵਜੂਦ ਇਸੇ ਗੱਲ ਕਰਕੇ ਜਿਹੜਾ ਤੁਹਾਡਾ ਸਵਾਲ ਆ ਕਿ ਜੇ ਹਾਰ ਗਏ ਤੇ ਫਿਰ ਇਹਨਾਂ ਲਈ ਨਮੋਸ਼ੀ ਜਾਂ ਇਹਨਾਂ ਲਈ ਅੱਗੇ ਲੋਕਾਂ ਦੇ ਵਿੱਚ ਵਿਸ਼ਵਾਸ ਜਦੋਂ ਉੱਠ ਜਾਣਾ ਤੇ ਉੱਥੇ ਸਟ੍ਰਾਈਕਾਂ, ਹੜਤਾਲਾਂ, ਲਾ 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 ਲਾ, ਇਹਨਾਂ ਦਾ ਪਿੰਡਾਂ 'ਚ ਜਾਣਾ ਮੁਸ਼ਕਲ ਹੋ ਜਾਊਗਾ। ਜੋ ਹਾਲਾਤ ਬਣੇ ਆ ਨਸ਼ਿਆਂ ਕਰਕੇ, ਨੌਜਵਾਨਾਂ ਦੀ ਬੇਰੁਜ਼ਗਾਰੀ ਕਰਕੇ, ਜੋ ਵਾਅਦੇ ਕੀਤੇ ਉਹਨਾਂ ਦੀ ਵਾਅਦਾ ਖਿਲਾਫੀ ਕਰਕੇ, ਫਿਰ ਬੀਬੀਆਂ ਨੂੰ ਜਿਹੜੇ ਹਜ਼ਾਰ ਹਜ਼ਾਰ ਗਿਆਰਾਂ ਗਿਆਰਾਂ ਸੌ ਰੁਪਈਆ ਦੇਣਾ ਸੀ ਗੁਆਂਢੀਆਂ ਵਾਲਿਆਂ ਨੇ ਦੇ ਦਿੱਤਾ, ਇਹਨਾਂ ਕੋਲ ਦਿੱਤਾ ਹੀ ਨਹੀਂ ਗਿਆ। ਹੋਰ ਵੀ ਉਹਨਾਂ ਨੇ ਕਈ ਚੀਜ਼, ਗੁਆਂਢੀ ਜਿਹੜੇ ਆ ਉਹ ਆਪਣੀ ਓਲਡ ਏਜ ਪੈਨਸ਼ਨ ਵਧਾਤੀ, ਇਹਨਾਂ ਦੇ ਕੋਲ ਨਹੀਂ। ਮਤਲਬ ਉਹ ਪੈਸਾ ਹੋਵੇ ਤਾਂ ਦੇਣ ਨਾ, ਪੈਸਾ ਹੈ ਹੀ ਨਹੀਂ, ਪੈਸਾ ਕਰਜ਼ਾ ਚੜਾਈ ਜਾਂਦੇ, ਸੂਬੇ ਦੇ ਉੱਤੇ ਕਰਜ਼ਾ ਚੜਾਈ ਜਾਂਦੇ ਆ। ਕਰੀਬ ਕਰੀਬ ਮੈਨੂੰ ਲੱਗਦਾ ਆ ਕਿ ਜਿੱਦਣ ਤੇ ਆਏ ਆ ਉਦਣ ਦੋ ਲੱਖ ਬਿਆਸੀ ਹਜ਼ਾਰ ਕਰੋੜ ਕਰਜ਼ਾ Punjab ਦੇ ਉੱਤੇ ਸੀਗਾ, ਤੇ ਲੱਗਦਾ ਇਹ ਆ ਕਿ ਚਾਰ ਲੱਖ ਬਾਰਾਂ ਹਜ਼ਾਰ ਕਰੋੜ ਇਸ ਚੌਥੇ ਸਾਲ ਦੇ ਅਖੀਰ ਤੇ ਹੋ ਜਾਊਗਾ, ਤੇ ਜਿੱਦਣ ਇਹਨਾਂ ਨੇ ਜਾਣਾ ਉਦਣ ਤੱਕ Punjab ਦੇ ਉੱਤੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਜਾਣੀ। ਇੰਝ ਸਮਝ ਲਓ ਮੋਟਾ ਮੋਟਾ ਕਿ ਇੱਕ ਲੱਖ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਇਕੱਲੇ ਚੜਾ ਦੇਣਗੇ। ਤੇ ਲੋਕਾਂ ਨੂੰ ਪਤਾ, ਲੋਕ ਸਿਆਣੇ ਆ ਵੀ ਇਹ ਕਰ ਕੀ ਰਿਹਾ, ਚਲਾ ਕਿਵੇਂ ਰਹੇ ਆ। ਜਿਹੜਾ ਤੇ ਸਰਕਾਰ ਚਲਾਉਣੀ ਉਹ ਕਰਜ਼ਾ ਲਈ ਜਾਂਦੇ ਆ, ਜਿਹੜਾ ਰੈਵਨਿਊ ਆਉਂਦਾ ਉਹ ਲੁੱਟ-ਲੁੱਟ ਕੇ ਬਾਹਰ ਭੇਜੀ ਜਾਂਦੇ ਆ, ਜਾਂ ਜਿਹੜਾ ਦੋ ਨੰਬਰੀ ਪੈਸਾ ਇਕੱਠਾ ਕੀਤਾ ਜਾ ਰਿਹਾ ਉਹ ਲੁੱਟ-ਲੁੱਟ ਬਾਹਰ ਭੇਜੀ ਜਾ ਰਿਹਾ। Punjab ਦਾ ਤੇ ਐਉਂ ਆ, ਇਹਨੂੰ ਇੱਕ ਸੱਚੀ ਮੁੱਚੀ ਲੁੱਟਣ ਵਾਲੀ ਜਗ੍ਹਾ ਬਣਾਈ ਹੋਈ ਹੈ, ਖਾਸ ਕਰਕੇ ਜਿਹੜੀ ਹੁਣ ਵਾਲੀ ਪਾਰਟੀ ਹੈ, ਬਹੁਤ ਲੋਕਾਂ ਨੂੰ ਇੱਕ ਨਿਰਾਸ਼ਾ ਦੇ ਆਲਮ ਵਿੱਚ ਲਿਜਾ ਰਹੀ ਹੈ। ਲੋਕਾਂ ਦੀਆਂ ਉਮੀਦਾਂ ਦੇ, ਜਿੰਨੀਆਂ ਹੀ ਵੱਡੀਆਂ ਉਮੀਦਾਂ ਉਨੀ ਵੱਡੀ ਨਿਰਾਸ਼ਾ, ਇਹ ਸਮਝ ਲਓ ਤੁਸੀਂ। ਜਿੰਨੀ ਲੋਕਾਂ ਨੇ ਵੋਟਾਂ ਪਾਈਆਂ, ਚਾਅ ਚੜਿਆ ਲੋਕਾਂ ਨੂੰ ਕਿ ਅਸੀਂ ਰਵਾਇਤੀ ਪਾਰਟੀਆਂ ਖੂੰਜੇ ਲਾਤੀਆਂ, ਹੁਣ ਦੇਖ ਲਿਓ ਇੱਥੇ ਪੂਰੇ ਚਾਰ ਚੰਦ ਚੜ੍ਹਨਗੇ Punjab ਦੇ ਵਿੱਚ। ਉਹ ਸਾਰੇ ਦਾ ਸਾਰਾ ਜਿਹੜਾ ਮਾੜਾ ਮੋਟਾ ਵੀ ਰੋਸ਼ਨੀ ਸੀਗੀ ਉਹ ਹਨੇਰਾ ਕਰਤਾ ਇਹਨਾਂ ਨੇ, ਬੱਤੀ ਗੁੱਲ ਕਰਤੀ ਇਹਨਾਂ ਨੇ। ਔਰ ਫਿਰ ਮੰਨਣ ਵਾਲੇ ਨਹੀਂ ਹੈ, ਢੀਠ ਬਹੁਤ ਆ, ਅਸੀਂ ਆਹ ਕਰਤਾ ਆਹ ਕਰਤਾ। ਰੋਜ਼ ਇਸ਼ਤਿਹਾਰ ਦੇਖ ਲਓ, ਤੁਹਾਡਾ ਅਖਬਾਰ ਪੜ੍ਹਨ ਦਾ ਮੂਡ ਹੀ ਨਹੀਂ ਰਹਿੰਦਾ ਜਦੋਂ ਐਡੀ ਸਾਰੀ ਫੋਟੋ ਬਾਹਰਲੇ ਪਾਸੇ ਆਪਣੀ ਲਾ ਲੈਂਦੇ ਆ। ਭਾਈ ਜੇ ਤੁਸੀਂ ਕੰਮ ਕੀਤਾ ਤੇ ਤੁਸੀਂ ਪ੍ਰੈਸ ਕਾਨਫਰੰਸ ਕਰ ਦਿਓ, ਕੰਮ ਕੀਤਾ ਤੇ ਖਬਰ ਦੇ ਦਿਓ, ਤੇ ਲੱਗਦੀ ਆ ਤੁਹਾਡੀ ਸਰਕਾਰ ਦੀ ਖਬਰ ਤੇ ਲੱਗਦੀ ਆ, ਕਿਉਂਕਿ ਸਾਰਿਆਂ ਨੇ ਆਪਣੇ ਆਪਣੇ ਇਸ਼ਤਿਹਾਰ ਲੈਣੇ ਆ ਤੁਹਾਡੇ ਤੋਂ, ਤੇ ਖਬਰ ਕਿਵੇਂ ਨਹੀਂ ਲਾਉਣਗੇ?
ਹਮ ਹਮ
ਪਰ ਤੁਸੀਂ ਰੋਜ਼ ਅਲੱਗ ਇਸ਼ਤਿਹਾਰ ਦਿੰਦੇ ਆ, ਤੇ ਇਹ ਤੇ ਇਸ਼ਤਿਹਾਰਾਂ ਵਾਲੀ ਸਰਕਾਰ ਆ। ਪਿਛਲੀਆਂ ਸਰਕਾਰਾਂ ਨਾਲੋਂ ਇਹਨਾਂ ਨੇ ਇਸ਼ਤਿਹਾਰਾਂ ਦਾ ਬਜਟ ਦਸ ਗੁਣਾ ਵਧਾ ਦਿੱਤਾ। ਉਂਝ ਕਹਿੰਦੇ ਅਸੀਂ ਭੁੱਖੇ ਮਰਦੇ ਹਾਂ, ਟੀਚਰਾਂ ਲਈ ਤਨਖਾਹਾਂ ਨਹੀਂ, ਤਨਖਾਹਾਂ ਲਈ ਪੈਸੇ ਨਹੀਂ ਆ, ਹੋਰ ਕਿਸੇ ਲਈ ਚੀਜ਼ਾਂ ਲਈ ਪੈਸੇ ਨਹੀਂ, ਓਲਡ ਪੈਨਸ਼ਨ ਲਾਗੂ ਕਰਨੀ ਸੀ ਉਹਦੇ ਲਈ ਪੈਸੇ ਨਹੀਂ। ਯਾਨੀ ਜੋ ਵੀ ਗੱਲਾਂ ਸੀਗੀਆਂ ਮੁਫਤ ਖੋਰੇ ਕਰਨ ਵੱਲ, ਲੋਕਾਂ ਦੀਆਂ ਵੋਟਾਂ ਸਰਕਾਰੀ ਖਜ਼ਾਨੇ ਚੋਂ ਪੈਸੇ ਦੇ ਕੇ ਖਰੀਦਣ ਵੱਲ। ਬਾਈ ਹਜ਼ਾਰ ਕਰੋੜ ਰੁਪਏ ਦੀ ਪੁਸ਼ਪਿੰਦਰ ਬਿਜਲੀ ਮੁਫਤ ਜਾ ਰਹੀ ਆ, ਬਾਈ ਹਜ਼ਾਰ ਕਰੋੜ ਦੀ।
ਹਮ
ਇੰਨੀ ਕੁ ਹੀ ਤੁਹਾਡੇ ਜਿਹੜੀ ਸੂਦ ਸੂਦ ਜਿਹੜਾ ਜਾ ਰਿਹਾ ਸਰਕਾਰ ਵੱਲੋਂ, ਉਹਦੀ ਵੀ ਰਕਮ ਇੰਨੀ ਕੀ ਹੈ ਜਿੰਨਾ ਟੋਟਲ ਕਰਜ਼ਾ ਚੜਿਆ, ਵੀਹ ਬਾਈ ਹਜ਼ਾਰ ਕਰੋੜ ਰੁਪਈਆ ਸੂਦ ਦੇ ਰੂਪ ਚ ਜਾ ਰਿਹਾ, ਬਾਕੀ ਇੱਥੇ ਰਹਿਣਾ ਕੀ ਆ?
ਹਮ
ਇਸ ਕਰਕੇ ਚਾਲੀ ਪਰਸੈਂਟ ਰੈਵਨਿਊ ਟੋਟਲ ਜਿਹੜਾ ਰੈਵਨਿਊ Punjab ਦੇ ਵਿੱਚ ਇਕੱਠਾ ਹੁੰਦਾ, ਮਤਲਬ ਮਤਲਬ ਮਾਲੀਆ ਇਕੱਠਾ ਹੁੰਦਾ, ਉਹਦਾ ਚਾਲੀ ਪਰਸੈਂਟ ਸਿਰਫ ਤੇ ਸਿਰਫ ਜਿਹੜਾ ਸਾਡੇ ਤੇ ਕਰਜ਼ਾ ਚੜਿਆ ਉਹਦਾ ਸੂਦ ਵਾਪਸ ਕਰਨ ਲਈ, ਮੂਲ ਤੇ ਖੜਾ ਹੀ ਹੈ, ਸੂਦ ਵਾਪਸ ਕਰਨ ਲਈ ਚਾਲੀ ਪਰਸੈਂਟ, ਬਾਕੀ ਸੱਠ ਪਰਸੈਂਟ ਕੀ Punjab ਚਲਾ ਲੋਗੇ? Punjab ਨੂੰ ਇਹਨਾਂ ਨੇ ਰੰਗਲਾ Punjab ਤੇ ਕੀ ਬਣਾਉਣਾ ਸੀ, ਸੱਚੀ ਮੁੱਚੀ ਕੰਗਲਾ Punjab ਬਣਾਦਾ, ਜਿਹਦੇ ਸਬਕ ਜਾਂ ਜਿਹਦਾ ਰਿਐਕਸ਼ਨ ਲੋਕਾਂ ਵੱਲੋਂ ਤੁਹਾਨੂੰ ਤਰਨਤਾਰਨ ਦੀ ਸੀਟ ਤੇ ਦੇਖਣ ਨੂੰ ਮਿਲੂਗਾ।
ਜੀ ਬਿਲਕੁਲ। ਜਿਵੇਂ ਕਿ ਤਰਨਤਾਰਨ ਨੂੰ ਪੰਥਕ ਸੀਟ ਦਾ ਰੰਗ ਵੀ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਜੇ ਅਸੀਂ ਗੱਲ ਕਰੀਏ ਮਨਦੀਪ ਸਿੰਘ ਖਾਲਸਾ ਹੁਣਾਂ ਦੀ, ਤੇ ਕਿਤੇ ਨਾ ਕਿਤੇ ਜਦ ਲੋਕਾਂ ਨਾਲ ਉੱਥੇ ਜਾ ਕੇ ਗੱਲਬਾਤ ਕੀਤੀ ਗਈ ਤਰਨਤਾਰਨ ਦੇ, ਤਾਂ ਉਹਨਾਂ ਦਾ ਕਹਿਣਾ ਸੀ ਕਿ ਇੱਕ ਤਾਂ ਨਸ਼ੇ ਦਾ ਮੁੱਦਾ ਬਹੁਤ ਹੈ, ਬੇਰੋਜ਼ਗਾਰੀ ਤਾਂ ਚਲੋ ਹੈ ਹੀ ਹੈ, ਤੇ ਦੂਸਰਾ ਕਿਸਾਨਾਂ ਦਾ ਬਾਰਡਰ ਏਰੀਆ, ਸਰਹੱਦੀ ਏਰੀਆ, ਪਾਕਿਸਤਾਨ ਦੀ ਸਰਹੱਦ ਲੱਗਦੀ ਹੈ ਨਾਲ, ਤਾਂ ਲੋਕਾਂ ਨੇ ਸੁਰੱਖਿਆ ਦਾ ਮੁੱਦਾ ਵੀ ਬਹੁਤ ਚੱਕਿਆ। ਕੀ ਲੱਗਦਾ ਹੈ ਕਿ ਪੰਥਕ ਜੋ ਸੀਟ ਦਾ ਇਸ ਨੂੰ ਰੰਗ ਰੰਗਤ ਜੋ ਹੈ ਦਿੱਤੀ ਜਾ ਰਹੀ ਹੈ ਤਰਨਤਾਰਨ ਦੀ ਸੀਟ ਨੂੰ, ਲੱਗਦਾ ਹੈ ਕਿ ਇਸ ਵੱਲ ਵੀ ਲੋਕਾਂ ਦਾ ਝੁਕਾਵ ਹੋ ਸਕਦਾ ਹੈ ਮਨਦੀਪ ਸਿੰਘ ਖਾਲਸਾ ਹੁਣਾਂ ਦੇ ਵੱਲ? ਕਿਉਂਕਿ ਜੇ ਅਸੀਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਗੱਲ ਕਰੀਏ ਤੇ ਉਹਨਾਂ ਨੇ ਖੁੱਲ੍ਹਾ ਜੋ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਉਹਨਾਂ ਦੀ ਹਿਮਾਇਤ ਕਰਦੇ ਹਾਂ। ਲੱਗਦਾ ਹੈ ਕਿ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਜੋ ਹੈ ਉਹ ਬਾਗੀ ਧੜਾ ਜੋ ਹੈ ਉਹ ਕਿਤੇ ਨਾ ਕਿਤੇ ਜੋ ਹੈ ਉਹ ਜ਼ਰੂਰ ਨੁਕਸਾਨ ਪਹੁੰਚਾਏਗਾ।
ਦੇਖੋ, ਨੁਕਸਾਨ ਤੇ ਹੈ ਹੀ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਪਰ ਉਹ ਜਿੱਤ ਜਾਣਗੇ ਜਾਂ ਉਹ ਇਹਨਾਂ ਨੂੰ ਬਿਲਕੁਲ ਹੀ ਡਾਊਨ ਕਰ ਦੂ, ਇਹੋ ਜਿਹੀ ਪੋਜੀਸ਼ਨ 'ਚ ਹੈ ਨਹੀਂ। ਸ਼ੁਰੂ ਸ਼ੁਰੂ 'ਚ ਲੱਗਦਾ ਜ਼ਰੂਰ ਸੀ, ਸੋਸ਼ਲ ਮੀਡੀਆ 'ਚ ਕਾਫੀ ਚਰਚਾ ਵੀ ਹੋਈ, ਲੋਕ ਬਾਹਰੋਂ ਜਾ ਕੇ ਬੜਾ ਜ਼ੋਰ ਵੀ ਲਾ ਰਹੇ ਆ, ਪਰ ਜਿਹੜੀ ਮੁੱਖ ਪਾਰਟੀ ਆ ਉਹ ਹਰਪ੍ਰੀਤ ਦੀ, ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਜਿਹਦੇ ਜਿਸ ਪਾਰਟੀ ਦੇ ਆ ਸੁਧਾਰ ਲਹਿਰੀਏ, ਉਹਨਾਂ ਦਾ ਧੜਾ ਖੜਾ ਆ, ਤੇ ਉਹਨਾਂ ਦੀ ਹੁਣ ਉੱਥੇ ਜਾ ਕੇ ਕਿੰਨੀ ਕੁ ਵੱਟੀ ਜਾਊਗੀ, ਕਿੰਨੇ ਕੁ ਲੋਕ ਉਹਨਾਂ ਨੂੰ ਚੋਗਾ ਪਾਉਣਗੇ ਜਾਂ ਉਹਨਾਂ ਦੀ ਗੱਲ ਦਾ ਅਸਰ ਲੈਣਗੇ, ਇਹ ਦੇਖਣ ਵਾਲੀ ਗੱਲ ਹੈ।
ਹੂੰ
ਜੇ ਤੇ ਬਿਲਕੁਲ ਹੀ ਨਵਾਂ ਅਕਾਲੀ ਦਲ ਹੁੰਦਾ, ਨਵੇਂ ਬੰਦਿਆਂ ਨਾਲ ਨਵੀਂ ਰੂਹ ਹੁੰਦੀ, ਤਾਂ ਫਿਰ ਤੇ ਸ਼ਾਇਦ ਲੋਕ ਭਰੋਸਾ ਕਰਦੇ। ਪਰ ਜੇ ਤੁਸੀਂ ਪਹਿਲੇ ਅਕਾਲੀ ਦਲ ਤੋਂ ਬਾਹਰ ਹੋ ਕੇ ਇਸ ਗੱਲ ਲਈ ਕਿ ਸੁਖਬੀਰ ਬਾਦਲ ਪਰਾਂ ਹੋ ਜੇ ਤੇ ਸਾਨੂੰ ਪ੍ਰਧਾਨਗੀ ਦਿਓ, ਹੁਣ ਉੱਤਰ ਕਾਂਟੋ ਮੈਂ ਚੜਾਂ ਵਾਲੀ ਗੱਲ ਹੋਏ, ਤੇ ਤੁਸੀਂ ਬੰਦੇ ਕੁਝ ਬਾਹਰ ਜਾ ਕੇ ਅਲੱਗ ਚੁੱਲ੍ਹਾ ਬਣਾ ਲਓ, ਫਿਰ ਲੋਕ ਇਸ ਗੱਲ ਨੂੰ ਤੇ ਪਸੰਦ ਨਹੀਂ ਨਾ ਕਰਦੇ। ਤੁਹਾਨੂੰ ਲੀਡਰੀ ਚਾਹੀਦੀ ਹੈ ਜਾਂ Punjab ਦੇ ਲੋਕਾਂ ਦਾ ਭਲਾ ਕਰਨਾ ਉਹ ਚਾਹੀਦਾ? ਚਾਹੀਦਾ ਤੇ ਹੈ ਕਿ ਇਸ ਇਹੋ ਜਿਹੀ ਸੰਕਟਮਈ ਹਾਲਾਤ ਦੇ ਵਿੱਚ ਸਾਰਾ ਪੰਥ ਇਕੱਠਾ ਹੋਵੇ। ਪਰ ਜੇ ਤੁਸੀਂ ਲੋਕਾਂ ਦੇ ਵਿੱਚ ਬੜੀ ਚਰਚਾ ਆ, ਔਰ ਮੈਨੂੰ ਉਸ ਦਾ ਕਾਫੀ ਇਸ ਗੱਲ ਦੇ ਵਿੱਚ ਸਚਾਈ ਵੀ ਦਿਖ ਰਹੀ ਹੈ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਆ, ਖਾਸ ਕਰਕੇ ਜਦੋਂ ਬਾਰਡਰ ਏਰੀਆ ਦੇ ਵਿੱਚ ਇਹੋ ਜਿਹੀ ਕੋਈ ਸੀਟ ਹੋਵੇ, ਉਹ ਬਹੁਤ ਐਕਟਿਵ ਹੁੰਦੀਆਂ ਕਿ ਇੱਥੇ ਉਹਨਾਂ ਦੇ ਮਰਜ਼ੀ ਦੇ ਬੰਦੇ ਹੋਣ।
ਹੂੰ
ਗਿਆਨੀ ਹਰਪ੍ਰੀਤ ਸਿੰਘ ਹੁਣੀ ਉਹਨਾਂ ਨੇ ਅੱਗੇ ਕੀਤੇ ਆ, ਇਸ ਮੌਕੇ ਦੇ ਉੱਤੇ ਅੱਗੇ ਕੀਤੇ ਆ, ਉਹ ਕਿੰਨਾ ਕੁ ਟਿਕ ਪਾਉਂਦੇ ਆ ਇਹ ਚੋਣਾਂ ਦੇ ਨਤੀਜਿਆਂ ਤੋਂ ਪਤਾ ਲੱਗੂ। ਪਰ ਦੋ ਦੂਜੇ ਧੜੇ, ਇੱਕ ਤਰਸੇਮ ਸਿੰਘ ਹੁਣਾਂ ਵਾਲਾ ਵਾਰਿਸ Punjab ਦੇ ਵਾਲਾ, ਔਰ ਦੂਸਰਾ ਸ਼੍ਰੋਮਣੀ ਅਕਾਲੀ ਦਲ, ਹਾਂਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਾ
ਵਾਰਿਸ Punjab ਦੇ ਜੀ ਜੀ
ਸਿਮਰਨਜੀਤ ਸਿੰਘ ਮਾਨ ਵਾਲਾ ਧੜਾ, ਉਹ ਦੋਵੇਂ ਬਹੁਤੇ ਐਕਟਿਵ ਨਹੀਂ ਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਮਨਦੀਪ ਹੁਣਾਂ ਦੇ ਤਿਲਾਂ 'ਚ ਬਹੁਤਾ ਤੇਲ ਨਹੀਂ ਹੈਗਾ, ਉਹ ਲਹਿਰ ਨਹੀਂ ਬਣਨੀ ਜੋ ਅੰਮ੍ਰਿਤਪਾਲ ਹੁਣਾਂ ਵੇਲੇ ਬਣੀ ਸੀਗੀ।
ਜੀ
ਔਰ ਅੰਮ੍ਰਿਤਪਾਲ ਹੁਣਾਂ ਵਾਲਾ ਤਜਰਬਾ ਕੋਈ ਬਹੁਤਾ ਕਾਮਯਾਬੀ ਨਹੀਂ ਰਿਹਾ। ਦੇਖੋ, ਬੰਦੇ ਦੀ ਵੋਟਾਂ ਪਾਈਆਂ, ਚੋਣਾਂ ਹੋ ਗਈਆਂ, ਸਾਰਾ ਕੁਝ ਹੋਇਆ, ਤੇ ਲੋਕਾਂ ਦੀਆਂ ਉਮੀਦਾਂ ਵੀ ਤੇ ਸੀਗੀਆਂ ਨਾ, ਇੱਕ ਸੀਟ ਖਰਾਬ ਥੋੜੀ ਕਰਨੀ ਸੀ। ਉਹ ਕੁਝ ਕੰਮੇ ਨਹੀਂ ਕਰਨ ਦਿੱਤਾ, ਬੰਦੇ ਨੂੰ ਜੇਲ੍ਹ 'ਚ ਕੀਤਾ, ਪਾਰਲੀਮੈਂਟ 'ਚ ਨਹੀਂ ਜਾਣ ਦਿੱਤਾ, ਬੜਾ ਧੱਕਾ ਆ। ਜੇ ਜਾਂ ਤੇ ਚੋਣ ਹੀ ਨਾ ਲੜਨ ਦਿਓ, ਜੇ ਚੋਣ ਲੜਨ ਦਿੱਤੀ ਆ ਫਿਰ ਉਹਨੂੰ ਕੰਮ ਕਰਨ ਦਿਓ, ਇਹ ਤੇ ਬੜਾ ਧੱਕਾ ਆ।
ਹੂੰ ਹੂੰ
ਚਲੋ ਇਹ ਤੇ ਬੰਦਾ ਚਲਾ ਗਿਆ ਅੰਦਰ, ਅੰਮ੍ਰਿਤਪਾਲ ਯੰਗ ਲੜਕਾ ਆ।
ਹੂੰ
ਜਿਹੜਾ ਦੂਸਰਾ ਚੋਣ ਲੋਕਾਂ ਨੇ ਨਾਲ ਹੀ ਧੱਕੇ ਨਾਲ ਜਿਤਾਤਾ, ਸਰਬਜੀਤ ਸਿੰਘ ਫਰੀਦਕੋਟ ਤੋਂ ਰਿਜ਼ਰਵ ਚੋਂ, ਉਹਦਾ ਤੁਸੀਂ ਦੇਖ ਲਓ ਕਿ ਉਹਨੇ ਕਿਹੜੇ ਉੱਥੇ ਬਹੁਤ ਜ਼ਿਆਦਾ ਬਾਗੋ ਬਾਗ ਕਰਤਾ ਲੋਕਾਂ ਨੂੰ।
ਹੂੰ
ਇਸ ਲਈ ਇਹ ਲੋਕਾਂ ਦਾ ਜਿਹੜਾ ਤਜਰਬਾ ਨਾ ਕਿ ਜਦੋਂ ਭਾਵੁਕ ਹੋ ਕੇ ਇੱਕ ਲਹਿਰ ਬਣਾ ਕੇ ਗੁੱਸੇ 'ਚ ਤੁਸੀਂ ਵੋਟ ਕਰਦੇ ਆ, ਤਾਂ ਉਹਦੇ ਰਿਜ਼ਲਟ ਬਹੁਤੀ ਵਾਰੀ ਇਹ ਹੈ ਕਿ ਚੰਗੇ ਨਹੀਂ ਨਿਕਲਦੇ।
ਹੂੰ
ਆਮ ਆਦਮੀ ਪਾਰਟੀ ਦਾ ਵੀ ਜੀ ਚ ਐਡੇ ਵੱਡੀ ਗਿਣਤੀ 'ਚ ਵੋਟਾਂ ਪਈਆਂ, ਇਹਨਾਂ ਦੀ ਕੋਈ ਪਾਰਟੀ ਥੋੜ੍ਹੀ ਸੀ ਇੱਥੇ, ਲੋਕਾਂ ਨੇ ਗੁੱਸੇ 'ਚ ਪਾਉਣੀਆਂ ਸੀ, ਪਾਤੀਆਂ, ਲਹਿਰ ਚੱਲ ਗਈ, ਲਾਲਾ ਲਾਲਾ ਹੋ ਗਈ ਤੇ ਹੋ ਗਈ।
ਜੀ।
ਹੁਣ ਪੰਜਾਬੀਆਂ ਨੂੰ ਇਹ ਸੋਚਣ ਦਾ ਵੀ ਮੌਕਾ, ਤੇ ਉਹ ਸੋਚ ਵੀ ਰਹੇ ਆ ਕਿ ਆਪਾਂ ਭਾਵੁਕ ਹੋ ਕੇ ਵੋਟਾਂ ਨਹੀਂ ਪਾਉਣੀਆਂ।
ਹੂੰ
ਇਸੇ ਕਰਕੇ ਜਿਹੜਾ ਮਨਦੀਪ ਸਿੰਘ ਖਾਲਸਾ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ, ਉਹ ਸਾਰੇ ਕੁਝ ਜ਼ੋਰ ਲਾਉਣ ਦੇ ਬਾਵਜੂਦ ਵੀ ਇਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਉੱਥੇ ਸੀਟ ਕੱਢ ਸਕਣ।
ਹੂੰ
ਸ਼ੁਰੂ ਸ਼ੁਰੂ 'ਚ ਜ਼ਰੂਰ ਸੀਗਾ, ਹੌਲੀ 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 ਉਹ ਖਿਸਕ ਕੇ ਪਿਛਾਂਹ ਹੀ ਗਏ ਆ, ਗਾਂਹ ਨਹੀਂ ਆਏ। ਸਾਡੀ ਖਬਰ ਇਹ ਕਹਿੰਦੀ।
ਹੂੰ ਹੂੰ ਜੀ ਬਿਲਕੁਲ, ਉਮੀਦ ਹੈ ਕਿ ਗਿਆਰਾਂ ਨਵੰਬਰ ਨੂੰ ਜਦ ਚੋਣਾਂ ਹੋਣੀਆਂ ਨੇ ਤਾਂ ਫਿਰ ਵੇਖਣਾ ਬਣੇਗਾ, ਚੌਦਾਂ ਤਰੀਕ ਨੂੰ ਰਿਜ਼ਲਟ ਆਣਾ ਹੈ ਕਿ ਕਾਂਗਰਸ ਦੇ ਕਰਨਵੀਰ ਸਿੰਘ ਬੁਰਜ ਜਿੱਤਦੇ ਨੇ ਜਾਂ ਫਿਰ ਆਪ ਦੇ ਹਰਮੀਤ ਸਿੰਘ ਜਾਂ ਬੀਜੇਪੀ ਦੇ ਹਰਜੀਤ ਜਾਂ ਫਿਰ ਅਕਾਲੀ ਦਲ ਦੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਜਾਂ ਫਿਰ ਮਨਦੀਪ ਸਿੰਘ ਖਾਲਸਾ ਨੂੰ ਜੋ ਹੈ ਉਹ ਲੋਕ ਜਿੱਤ ਦਾ ਤਾਜ ਪਵਾਉਂਦੇ ਨੇ। ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਮਨਜੀਤ ਸਿੰਘ ਜੀ ਸਾਡੇ ਨਾਲ ਜੁੜਨ ਦੇ ਲਈ ਤੇ ਇਸ ਤਰਨਤਾਰਨ ਦੀ ਸੀਟ ਦੇ ਉੱਤੇ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।